ਮਲਕੀਤ ਸਿੰਘ ਜੀ ਪੁੱਛ ਰਹੇ ਨੇ ਕਿ ਸੀਐਮ ਸਾਹਿਬ ਠੀਕ ਠਾਕ ਨੇ, ਤੇ ਆਪਾਂ ਸੀਐਮ ਸਾਹਿਬ ਦੀ ਗੱਲ ਕਰ ਲਈਏ।
ਹਾਂ ਬਈ, ਮੈਂ ਹੁਣ ਸਿੱਧੀ ਗੱਲ ਤੁਹਾਨੂੰ ਦੱਸਾਂ ਵੀ ਸੀਐਮ ਸਾਹਿਬ, ਮੈਂ ਤੇ ਪਤਾ ਲੈਣ ਵਾਸਤੇ ਫੋਨ ਕੀਤਾ ਸੀ। ਹੁਣ ਇੰਨੇ ਜੋਗੇ ਹੀ ਆ, ਚਲੋ ਪੁਰਾਣੇ ਮਾੜੇ ਮੋਟੇ ਜਾਣਦੇ ਨੇ, ਟੁੱਟੀ ਭੱਜੀ ਜਾਣ ਪਛਾਣ ਜੀ ਹੈਗੀ।
ਜੀ
ਮੈਂ ਕਿਹਾ ਪਤਾ ਤੇ ਲਈਏ ਬੰਦੇ ਨਾਲ ਬਣਿਆ ਕੀ ਆ ਯਾਰ।
ਜੀ।
ਕੁਝ ਕਹਿੰਦੇ ਕਿ ਅੜ ਕੇ ਡਿੱਗ ਪਏ ਨੇ, ਮੈਂ ਕਿਹਾ ਤੇ ਡਿੱਗ ਕੇ ਅੜ ਗਏ ਨੇ, ਸਿਆਪਾ ਕੋਈ ਇੱਕ ਆ।
ਹੂੰ ਡਿੱਗ ਕੇ ਅੜ ਗਏ ਨੇ, ਸਹੀ ਗੱਲ ਇਹ, ਇਹਨਾਂ ਨੂੰ ਇਹ ਵੀ ਪੰਗਾ ਹੈ।
ਹਾਂਜੀ, ਕਿਉਂਕਿ ਉਹ ਮਜੀਠੀਏ ਨੇ ਤੇ ਨਾਲ ਦੀ ਨਾਲ ਹੀ ਉੱਥੇ ਪੋਸਟ ਚੇਪ ਦਿੱਤਾ। ਵਿਰਸਾ ਸਿੰਘ ਵਲਟੋਹਾ ਇਸ ਘਟਨਾ ਦੀ ਜਾਂਚ ਮੰਗ ਰਹੇ ਨੇ।
ਉਹ ਮੌਕਾ ਹੀ ਭਾਲਦੇ। ਹੂੰ ਮੌਕਾ ਹੀ ਹੁੰਦਾ ਬਿਲਕੁਲ।
ਵਿਰੋਧੀਆਂ ਲਈ ਤੇ ਤੁਹਾਨੂੰ ਪਤਾ ਹੀ ਆ। ਅੱਛਾ, ਗੱਲ ਇਹ ਆ ਕਿ ਮਹੀਨਾ ਜਿਹੜਾ ਸਤੰਬਰ ਦਾ, ਇਹ ਅਜੀਬ ਹੈ ਖੇਲ ਅੰਦਰ ਦਾ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਜਰਮਨ ਵਾਲਾ ਚਰਚਾ ਛਿੜਿਆ ਸੀਗਾ ਉਹ ਵੀ ਸਤੰਬਰ 'ਚ ਹੀ ਛਿੜਿਆ ਸੀਗਾ, ਮੈਨੂੰ ਜਿੰਨਾ ਕੋਈ ਯਾਦ ਆ।
ਹੂੰ ਫਿਰ ਫਿਰ ਹੋਈ ਸਤੰਬਰ ਹੈ ਜੀ।
ਹੁਣ ਹੋ ਸਕਦਾ ਮੈਂ ਭੁੱਲ ਗਿਆ ਹੋਵਾਂ। ਤਾਂ ਗੱਲ ਇਹ ਆ ਕਿ ਇਹ ਚਰਚਾ ਫੇਰ ਛਿੜ ਗਿਆ।
ਹੂੰ ਬਿਲਕੁਲ, ਉਹ ਤਾਂ ਅਜੇ ਚੱਲ ਹੀ ਰਹੀ ਸੀ ਗੱਲ।
ਚੌਪਾਲ ਵਾਲੀ ਇੰਟਰਵਿਊ ਮੈਂ ਤੁਹਾਨੂੰ ਅੱਗੇ ਕਿਹਾ ਹੀ ਸੀ, ਚਰਚਾ ਚੱਲ ਰਹੀ ਸੀ ਨਾ, ਆਪਾਂ ਕੱਲ੍ਹ ਹੀ ਗੱਲ ਕੀਤੀ ਸੀਗੀ ਕਿ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਉਂ ਸੀਰੀਅਸ ਨਹੀਂ ਹੋ ਰਹੇ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ
ਹੁਣ ਇੰਨੇ ਹੀ ਜ਼ਿਆਦਾ ਸੀਰੀਅਸ ਹੋ ਗਏ ਨੇ ਕਿ ਆਤਿਸ਼ੀ ਦਾ ਚੀਫ ਮਿਨਿਸਟਰ ਬਣਨਾ ਤੇ ਉਹਨਾਂ ਵੱਲੋਂ ਕੋਈ ਟਵੀਟ ਨਾ ਕਰਨਾ।
ਹੂੰ ਜੀ
ਹਾਲਾਂਕਿ ਮੈਂ ਐਕਸ ਤੇ ਨਹੀਂ ਹੈਗਾ, ਮੈਂ ਇਹਨਾਂ ਦਾ ਜਿਹੜਾ ਆਫੀਸ਼ੀਅਲੀ ਫੇਸਬੁੱਕ ਪੇਜ ਚੱਲਦਾ ਹੈ ਉਹਦੇ 'ਚ ਜਾ ਕੇ ਦੇਖਿਆ ਤੇ ਇਹਨਾਂ ਨੇ ਪੋਸਟ ਇੱਕ ਵੀ ਨਹੀਂ ਪਾਈ ਆਤਿਸ਼ੀ ਨੂੰ ਵਧਾਈ ਦੀ।
ਜੀ। ਹੂੰ
ਇਹ ਵੀ ਇੱਕ ਬੜੀ ਅਜੀਬ ਗਰੀਬ ਗੱਲ ਹੈ, ਕਿਉਂਕਿ ਦਸ ਘੰਟੇ ਪਹਿਲਾਂ ਇਹਨਾਂ ਦੇ ਪੇਜ ਤੋਂ ਜੋ ਆਪਣੇ ਮੁੰਡੇ ਚੈਂਪੀਅਨ ਬਣੇ ਨੇ, ਏਸ਼ੀਅਨ ਚੈਂਪੀਅਨਸ ਹਾਕੀ ਟਰੋਫੀ ਜਿੱਤੀ ਹੈ ਜਿਹੜੀ, ਉਹਦੀ ਵਧਾਈ ਦਾ ਪੋਸਟ ਜ਼ਰੂਰ ਆ, ਤੇ ਇੱਕ ਵਧਾਈ ਉਧਰ ਵੀ ਦੇ ਦਿੰਦੇ, ਕੀ ਚੱਕਰ ਆ ਉਧਰੋਂ ਆ?
ਜੀ। ਹੂੰ ਹੂੰ ਜੀ ਜੀ ਜੀ। ਬਿਲਕੁਲ, ਚੁੱਪ ਚਪੀਤਾ ਜਿਹਾ ਕਿਉਂ ਹੈ ਕੰਮ ਹੈ?
ਚੁੱਪ ਚੁੱਪ ਰਹਿਣੀ ਹੈ, ਜ਼ਰੂਰ ਕੋਈ ਬਾਤ ਹੈ।
ਹੂੰ
ਤੇ ਗੱਲ ਇਹ ਹੈ ਕਿ ਹੁਣ ਉਹ ਕੀ ਗੱਲਬਾਤ ਆ, ਅਸੀਂ ਇਹ ਪੁੱਛਣ ਵਾਸਤੇ ਚੀਫ ਮਿਨਿਸਟਰ ਆਫਿਸ ਦੇ ਵਿੱਚ ਫੋਨ ਵੀ ਲਾਇਆ ਸੀ ਵੀ ਪਤਾ ਲੈ ਲਈਏ ਯਾਰ, ਹੋ ਸਕਦਾ ਕੋਈ ਗੱਲਬਾਤ ਇਦਾਂ ਦੀ ਹੋਵੇ।
ਜੀ ਬਿਲਕੁਲ
ਚਲੋ, ਉਹ ਉਹਨਾਂ ਨੇ ਫੋਨ ਚੱਕਿਆ ਹੀ ਨਹੀਂ ਹੈ। ਜਿਹੜੇ ਮੇਰੇ ਵਾਕਫਕਾਰ ਸੀਗੇ, ਯਾਨੀ ਜਿਨ੍ਹਾਂ ਦੇ ਨਾਲ ਮੇਰੀ ਵਾਕਫੀਅਤ ਹੈ, ਜਿਹੜੇ ਮੀਡੀਆ ਦੇ ਵਿੱਚ ਹੀ ਰਹੇ ਨੇ, ਤਾਂ ਚਲੋ ਜਾਣਦੇ ਨੇ, ਅੱਜ ਕੱਲ੍ਹ ਉਹ ਸੀਐਮਓ ਦੇ ਵਿੱਚ ਕੰਮ ਕਰਦੇ ਨੇ ਆਫੀਸ਼ੀਅਲੀ।
ਜੀ। ਹੂੰ ਹੂੰ ਬਿਲਕੁਲ
ਤੇ ਮੈਂ ਕਿਹਾ ਚਲੋ ਪਤਾ ਹੀ ਲੈ ਲਈਏ ਲੰਘਦੇ ਟੱਪਦੇ, ਪਤਾ ਬੰਦਾ ਹੀ ਬੰਦੇ ਦੀ ਦਾਰੂ ਹੁੰਦਾ ਸੁਖਮ ਸਾਹਿਬ।
ਜੀ। ਦਾਰੂ ਹੁੰਦਾ ਬਿਲਕੁਲ ਜੀ।
ਤੇ ਇਹ ਤੇ ਫਿਰ ਵੀ ਸਾਡੇ ਚੀਫ ਮਿਨਿਸਟਰ ਆ, ਵੀ ਕਿਤੇ ਕੋਈ ਸੱਟ ਫੇਟ ਕੋਈ ਇਹੋ ਜਿਹੀ ਤੇ ਨਹੀਂ ਲੱਗੀ। ਉਹਨਾਂ ਨੇ ਫੋਨ ਨਹੀਂ ਚੱਕਿਆ। ਮੈਂ ਇਹਨਾਂ ਦੇ ਜਿਹੜੇ ਇਸ ਵੇਲੇ ਆਫੀਸ਼ੀਅਲੀ ਕਹਿ ਲਓ ਬੁਲਾਰੇ ਆ ਨੀਲ ਸਾਹਿਬ, ਉਹਨਾਂ ਨੂੰ ਵੀ ਕਾਲ ਕੀਤੀ, ਉਹਨਾਂ ਨੇ ਤੇ ਅੱਗੋਂ ਮੇਰਾ ਫੋਨ ਕੱਟ ਹੀ ਦਿੱਤਾ।
ਜੀ, ਹੂੰ ਹੂੰ
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਉਹ ਡਿਕਲਾਈਨ ਜ਼ਿਆਦਾ ਆ ਜਾਂਦਾ ਕਿ ਅੱਗੋਂ ਤੁਹਾਡਾ ਫੋਨ ਡਿਕਲਾਈਨ ਕਰ ਦਿੱਤਾ ਗਿਆ।
ਜੀ, ਬਿਜ਼ੀ ਆ ਰਿਹਾ ਤੇ
ਮੈਂ ਤਾਂ ਉਹ ਇਨਕਲਾਈਨ ਡਿਕਲਾਈਨ ਵਾਲੇ ਭੁਲੇਖੇ 'ਚ ਰਹਿ ਜਾਂਦਾ, ਐਕਸਰਸਾਈਜ਼ ਵਾਲੇ 'ਚ ਕਿ ਡਿਕਲਾਈਨ ਇਨਕਲਾਈਨ ਲਾਉਣਾ। ਤੇ ਖੈਰ ਉਹ ਕੀ ਪਤਾ ਕਿ ਉੱਧਰੋਂ ਡਿਕਲਾਈਨ ਹੋਇਆ ਪਿਆ।
ਜੀ ਜੀ। ਹੂੰ
ਹੁਣ ਮੁੱਖ ਮੰਤਰੀ ਕਿੱਥੇ ਡਿਕਲਾਈਨ ਹੋਏ ਪਏ ਨੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਣ ਡਿਆ, ਦੱਸ ਹੀ ਨਹੀਂ ਰਿਹਾ ਕੋਈ।
ਪਤਾ ਹੀ ਨਹੀਂ ਜੀ। ਕੁਛ ਡਾਕਟਰਸ ਵੱਲੋਂ ਵੀ ਕੋਈ ਰਿਪੋਰਟ ਜਾਂ ਕੁਛ ਬਿਆਨ ਨਹੀਂ ਆ ਰਿਹਾ ਕੋਈ।
ਹੁਣ ਤੁਸੀਂ ਦੇਖੋ, ਹਾਂ ਬਿਲਕੁਲ ਬੜੀ ਅਜੀਬੋ ਗਰੀਬ ਗੱਲ ਹੈ। ਉਹ ਜਿਹੜਾ ਬੰਦਾ ਖੁਦ ਕਲੇਮ ਕਰਦਾ ਕਿ ਮੈਂ ਤਿੰਨ ਸੌ ਕਰੋੜ ਦਾ ਨੁਮਾਇੰਦਾ ਹਾਂ, ਉਹ ਨਹੀਂ ਨਹੀਂ ਸੌਰੀ ਤਿੰਨ ਕਰੋੜ ਦਾ ਤਿੰਨ ਕਰੋੜ ਦਾ ਨੁਮਾਇੰਦਾ ਆ, ਤਾਂ ਬਈ ਉਹ ਬੰਦੇ ਨੂੰ ਜਨਤਾ ਲੱਭ ਰਹੀ ਹੈ, ਉਡੀਕ ਰਹੀ ਹੈ ਕਿ ਬਈ ਉਹਨਾਂ ਨੂੰ ਹੋਇਆ ਕੀ ਆ, ਘੱਟੋ ਘੱਟ ਕੁਝ।
ਹੂੰ ਤਿੰਨ ਕਰੋੜ ਦਾ ਜੀ।
ਅੱਛਾ,
ਬਹੁਤੇ ਫਿਕਰਮੰਦ ਨੇ, ਬਹੁਤਿਆਂ ਨੂੰ ਫਿਕਰ ਹੋ ਜਾਂਦੀ ਕੀ ਹੋ ਗਿਆ ਭਾਈ।
ਚਰਚਾਵਾਂ ਚੱਲ ਰਹੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ, ਕਿ ਬਈ ਕੋਈ ਗੜਬੜ ਹੋ ਗਈ ਆ ਉਤਰਦੇ ਸਮੇਂ।
ਹੂੰ ਹੂੰ
ਤਾਂ ਗੱਲ ਇਹ ਆ ਕਿ ਹੁਣ ਉਹਨਾਂ ਚਰਚਾਵਾਂ ਦਾ ਕੋਈ ਖੰਡਨ ਹੀ ਆ ਜਾਵੇ ਕਿ ਬਈ ਆ ਗੱਲ ਆ, ਕਿਉਂਕਿ ਦੇਖੋ ਸਿਹਤ ਦਾ ਮਾਮਲਾ ਕੋਈ ਵੀ ਢਿੱਲਾ ਮੱਠਾ ਹੋ ਸਕਦਾ, ਇਹਦੇ 'ਚ ਤੇ ਕੀ ਆ।
ਜੀ ਬਿਲਕੁਲ, ਕੁਛ ਤਾਂ ਪਤਾ ਲੱਗੇ। ਹੂੰ ਬਿਲਕੁਲ ਜੀ।
ਫਿਰ ਅੱਛਾ ਹੁਣ ਰੌਲਾ ਕੀ ਆ ਕਿ ਕਲੀਨਿਕਾਂ ਆਪ ਬਣਾਈਆਂ, ਸਿਹਤ ਦੇ ਨਾਮ ਤੇ ਆਪ ਰਾਜਨੀਤੀ ਕੀਤੀ, ਤੇ ਕਹਿੰਦੇ ਕਿ ਵਾਪਸ ਉੱਥੇ ਡ੍ਰਿਪ ਡਰੁਪ ਲਾਈ ਨੇ ਇੱਕ ਚੀਫ ਮਿਨਿਸਟਰ ਨੂੰ, ਆਪਾਂ ਕਿਹੜਾ ਕੋਲ ਸੀਗੇ ਆ, ਮੀਡੀਆ ਰਿਪੋਰਟਾਂ ਕਹਿ ਰਹੀਆਂ ਨੇ।
ਹੂੰ ਜੀ, ਆਹੋ ਸੁਣਿਆ ਹੀ ਆਪਾਂ ਤੇ ਇੱਧਰੋਂ ਉੱਧਰੋਂ ਜੀ।
ਹਾਂਜੀ, ਉਹ ਕਹਿੰਦੇ ਕਿ ਮੁੱਖ ਮੰਤਰੀ ਤੇ ਉਤਰਦਿਆਂ ਸਾਰ ਜਾ ਪਿਆ, ਜਿਸ ਵੇਲੇ ਜਾ ਪਿਆ ਚੱਕ ਲੋ ਚੱਕ ਲੋ ਹੋ ਗਈ, ਤੇ ਨੇੜੇ ਰਿਹਾਇਸ਼ ਤੇ ਲਿਜਾ ਕੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਉਹਨਾਂ ਨੇ ਆਹ ਟੀਕਾ ਟਪੱਲਾ ਕੀਤਾ ਕੋਈ ਮਾੜਾ ਮੋਟਾ, ਤੇ ਉੱਥੋਂ ਨਾਲ ਦੀ ਨਾਲ ਹੀ ਉਹ ਵਾਪਸ ਹੋ ਗਏ ਨੇ, ਕਹਿੰਦੇ ਲੈ ਜਾਓ ਦਿੱਲੀ।
ਹੂੰ ਡਰਿਪ ਡਰੁਪ ਲਾਈ ਕੋਈ ਹੈ ਜੀ ਜੀ। ਹੂੰ ਅਪੋਲੋ ਦੇ ਵਿੱਚ ਹੈ,
ਹੁਣ ਮਤਲਬ ਕਿ ਆਹ ਅਪੋਲੋ 'ਚ ਹੈ ਕਿ ਇੱਕ ਪੋਲੋ ਗਰਾਊਂਡ ਵੀ ਹੈਗਾ ਨਾ।
ਅਪੋਲੋ ਹੀ ਸ਼ਾਇਦ, ਅਪੋਲੋ ਹਸਪੀਟਲ ਜੀ ਜੀ
ਅੱਛਾ, ਅਪੋਲੋ ਹਸਪਤਾਲ ਦੀ ਗੱਲ ਕਰ ਰਹੇ, ਮੈਂ ਕਿਹਾ ਕਿਤੇ ਪੋਲੋ ਗਰਾਊਂਡ ਉੱਥੇ ਕਿਤੇ ਖੇਡਣ ਖੁੱਡਣ ਤੋਂ, ਉਹ ਤਾਂ ਬਿਮਾਰ ਨੇ। ਸੋ ਗੱਲ ਇਹ ਆ ਕਿ ਹੁਣ ਕੋਈ ਉੱਥੋਂ ਕੋਈ ਬੁਲੇਟਿਨ ਵੀ ਨਹੀਂ ਜਾਰੀ ਹੋ ਰਿਹਾ, ਫਿਰ ਕਿਉਂ ਇਸ ਚੀਜ਼ ਨੂੰ ਦਬਾਇਆ ਜਾ ਰਿਹਾ?
ਜੀ ਬਿਲਕੁਲ।
ਵੀ ਇੱਕ ਵੱਡਾ ਸਵਾਲ ਹੈ ਨਾ ਸਾਹਿਬ ਕਿ ਮੁੱਖ ਮੰਤਰੀ ਦੀ ਸਿਹਤ ਕਿਉਂ ਵਿਗੜੀ ਹੈ, ਉਹ ਤੇ ਭੇਤ ਬਣੇ ਹੀ ਬਣਿਆ ਜਨਾਬ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਤੋਂ ਇਹ ਭੇਤ ਬਣ ਗਿਆ ਕਿ ਵਾਪਰਿਆ ਕੀ ਆ, ਉਧਰੋਂ ਇਹ ਭੇਤ ਬਣ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਸੋਸ਼ਲ ਮੀਡੀਆ ਤੇ ਇਹਨਾਂ ਦੀ ਫੌਜ ਬੈਠੀ ਆ ਜਿਹੜੀ ਇਹਨਾਂ ਦੇ ਖਿਲਾਫ ਬੋਲਣ ਵਾਲੇ ਜਾਂ ਆਲੋਚਕਾਂ ਦੇ ਖਿਲਾਫ ਉਹ ਤੇ ਵੱਟ ਕੱਢਵੀਂ ਲਹਿਰ ਚਲਾ ਦਿੰਦੇ ਨੇ, ਤਾਂ ਉੱਥੇ ਕੋਈ ਖੰਡਨ ਮੰਡਣ ਕੁਛ ਨਹੀਂ ਆ ਰਿਹਾ ਯਾਰ।
ਜੀ। ਬਿਲਕੁਲ ਜੀ।
ਇਹ ਬੜਾ ਭੇਤ ਭਰਿਆ ਜੀ।
ਪਤਾ ਉਹਨਾਂ ਨੂੰ ਵੀ ਨਹੀਂ ਲੱਗ ਰਿਹਾ ਨਾ ਅਸਲ 'ਚ, ਪਤਾ ਨਹੀਂ ਲੱਗ ਰਿਹਾ ਕਿਸੇ ਨੂੰ, ਬੜਾ ਲੁਕਵਾਂ ਕੰਮ ਹੈ।
ਕੋਈ ਉਹ ਜਿਵੇਂ ਲਾਭ ਹੀ ਰਹਿੰਦਾ, ਕੋਈ ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ, ਕੋਈ ਪਤਾ ਨਹੀਂ ਲੱਗ ਰਿਹਾ ਕਿ ਇਸ ਘਟਨਾ ਤੋਂ ਬਾਅਦ ਮਾਨ ਸਾਹਿਬ ਕਿੱਥੇ ਨੇ, ਕੀ ਵਾਪਰਿਆ, ਕੀ ਗੱਲਬਾਤ ਆ।
ਇਹ ਵਿਆਹ ਤੋਂ ਬਾਅਦ ਕੁੜੇ, ਬਿਲਕੁਲ ਜੀ
ਅਸੀਂ ਬੜੇ ਫਿਕਰਮੰਦ ਆ, ਮਾਨ ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਆ ਕਿ ਥੋੜਾ ਦੱਸੋ ਕਿੱਥੇ ਹੋ, ਸਾਡਾ ਮੁੱਖ ਮੰਤਰੀ ਕਿੱਥੇ ਆ, ਦੱਸੋ ਤੇ ਸਹੀ, ਦਿੱਲੀ ਲਿਜਾ ਕੇ ਤੁਸੀਂ ਕੀ ਕਰਨਾ।
ਬਿਲਕੁਲ ਜੀ।
ਤੇ ਇੱਥੇ ਕਲੀਨਿਕਾਂ ਹੈਗੀਆਂ ਨੇ, ਨਹੀਂ ਨਹੀਂ ਸਾਡੀ ਕਲੀਨਿਕਾਂ ਦਾ ਸਿਸਟਮ ਤੇ ਤੁਸੀਂ ਦੇਖਿਆ ਹੀ ਆ ਕਿ ਉਹਦੇ ਵਿੱਚ ਕਰੋੜਾਂ ਲੋਕ ਇਲਾਜ ਕਰਵਾ ਚੁੱਕੇ ਆ।
ਆਹੋ ਸਹੀ ਗੱਲ ਹੈ, ਕ- ਕਈ ਸੀਰੀਅਸ ਸਵਾਲ ਵੀ ਬਣਦੇ ਆ ਜੀ।
ਲੱਖ ਐਸੀ ਕਿਹੜੀ ਕੋਈ ਕੋਈ ਕਹਿ ਲਓ ਕਿ ਅਨਫੋਰਚੂਨੇਟਲੀ ਕਹੀਏ ਕੋਈ ਐਸੀ ਘਟਨਾ ਵਾਪਰ ਗਈ ਆ ਕਿ ਕਲੀਨਿਕਾਂ 'ਚ ਇਲਾਜ ਨਹੀਂ ਹੋਇਆ, ਹਸਪਤਾਲਾਂ 'ਚ ਇਲਾਜ ਨਹੀਂ ਹੋਇਆ, ਚੰਡੀਗੜ੍ਹ ਇਲਾਜ ਨਹੀਂ ਹੋਇਆ।
ਹੂੰ ਜੀ ਜੀ ਬਿਲਕੁਲ। ਹੂੰ
ਅਸੀਂ ਫਿਕਰਮੰਦ ਹਾਂ। ਸੋ ਸਰਕਾਰ ਕਿਉਂ, ਪਾਰਟੀ ਕਿਉਂ ਇੱਕ ਭੇਤ ਭਰੀ ਸਥਿਤੀ ਪੈਦਾ ਕਰ ਰਹੀ ਹੈ, ਸਮਝ ਤੋਂ ਬਾਹਰ ਹੈ ਜੀ।
ਚੁੱਪ ਹੈ ਬਿਲਕੁਲ। ਹੂੰ ਹੂੰ ਜੀ ਜੀ। ਉਧਰ ਜ਼ਰੂਰ ਇਹ ਸੀਗਾ ਕਿ ਕੇਜਰੀਵਾਲ ਸਾਹਿਬ ਦੇ ਬਿਆਨ ਤੋਂ ਬਾਅਦ ਜਾਂ ਅਸਤੀਫੇ ਤੋਂ ਬਾਅਦ ਉੱਧਰ ਤਾਂ ਕਈਆਂ ਦੀ ਸਿਹਤ ਨਾਸਾਜ਼ ਵੀ ਹੋਈ ਤੇ ਕਈਆਂ ਦੀ ਸੁਰ 'ਚ ਵੀ ਹੋ ਗਈ ਹੋਣੀ ਹੈ, ਪਰ ਇੱਧਰ ਵਾਲੇ ਪਾਸੇ ਆਪਾਂ ਜ਼ਿਆਦਾ ਹੀ ਹੋ ਗਏ ਆ ਵੀ ਪਤਾ ਹੀ ਨਹੀਂ ਲੱਗ ਰਿਹਾ ਕੁਛ
ਨਹੀਂ, ਉਹ ਤੇ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਮਾਨ ਸਾਹਿਬ ਵਾਸਤੇ ਸਥਿਤੀਆਂ ਅਗਾਂਹ ਬਹੁਤ ਮੈਂ ਤੇ ਗੁੰਝਲਦਾਰ ਦੇਖਦਾ।
ਜੀ।
ਜਿਵੇਂ ਕੇਜਰੀਵਾਲ ਸਾਹਿਬ ਆਏ, ਉਹਨਾਂ ਨੇ ਅਸਤੀਫਾ ਦੇ ਕੇ ਤੁਸੀਂ ਇਹ ਤਾਂ ਦੇਖੋ ਨਾ ਕਿ ਕੀ ਸੰਕੇਤ ਦਿੱਤਾ ਹੈ ਕਿ ਭਾਈ ਮੁੱਖ ਮੰਤਰੀ ਦਾ ਉਹਦਾ ਕੋਈ ਅਹਿਮੀਅਤ ਨਹੀਂ ਰੱਖਦਾ, ਸੰਗਠਨ ਉੱਤੇ ਹੈ, ਸਿਧਾਂਤ ਉੱਤੇ ਹੈ।
ਹੂੰ ਸੰਗਠਨ ਉੱਤੇ ਹੈ, ਬਿਲਕੁਲ।
ਉਹ ਸੰਦੇਸ਼ ਤੇ ਦੇਖੋ ਨਾ। ਤੇ ਉਹ ਆ ਤੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜਾ ਮਾਮਲਾ ਹੈ ਉਹ ਤੇ ਇਹੀ ਹੈ ਕਿ ਡਮੀ ਸ਼ਮੀ ਬਣਾਓ ਤੇ ਲੋਕਾਂ ਸ਼ੋਕਾਂ 'ਚ ਦਿਖਾਓ ਕਿ ਭਾਈ ਇਦਾਂ ਕੰਮ ਚੱਲਦਾ।
ਡਮੀ ਸ਼ਮੀ ਬਣਾਓ। ਜੀ ਜੀ। ਹੂੰ नचाता है कहीं पे बैठा सभी को, कठपुतलियां हैं हम उसके हाथ की हैं।
ਬਸ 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 ਬਸ, ਘੱਟ ਪੁਤਲੇ ਬਸ ਉਹੀ ਚੀਜ਼।
ਇਹੀ ਗੱਲ ਹੈ। ਜੀ ਜੀ। ਚਲੋ ਮਿੰਟੂ ਜੀ, ਅੱਗੇ ਨੂੰ ਚੱਲ ਗਏ। ਅਮਨ ਮੱਲੀ ਜੀ ਪੁੱਛ ਰਹੇ ਨੇ ਕਿ ਹਾਕੀ ਪਲੇਅਰਸ ਵਾਸਤੇ ਬਹੁਤ ਰਿਸਪੈਕਟ। ਹਾਂਜੀ, thank you. ਤੇ ਕਹਿੰਦੇ ਕੋਈ comment one nation one election ਬਾਰੇ ਵੀ ਕੋਈ ਦਿਓ ਜਾਣਕਾਰੀ ਹੈ ਤਾਂ। ਉਹ ਕਹਿ ਰਹੇ ਨੇ ਕਿ ਥੋੜਾ ਜਿਹਾ ਹੋ ਗਿਆ ਪੋਜ਼ਿਟਿਵ, ਉਹਨਾਂ ਦੀ ਸਲਾਹ ਸੂ ਬਣ ਗਈ ਇਸ ਮਸਲੇ ਤੇ।
ਦੇਖੋ, ਮੈਂ ਤੁਹਾਨੂੰ ਨਾ ਇਸ ਮਾਮਲੇ ਦੇ ਵਿੱਚ ਹੋਰ ਅਪਡੇਟ ਕਰ ਦਿੰਨਾ ਜਿੰਨਾ ਕੁ ਮੈਨੂੰ ਲੱਗ ਰਿਹਾ
ਜੀ। ਹੂੰ ਹੂੰ।
ਕਿ ਜੇ ਤੇ ਇਹ ਸਰਕਾਰ ਛੇਤੀ ਛੇਤੀ ਡਿੱਗ ਗਈ ਤੇ ਮਾਮਲਾ ਹੋ ਜਾਏਗਾ ਸੈੱਟ।
ਹੂੰ।
ਨਰਿੰਦਰ ਮੋਦੀ ਸਰਕਾਰ ਜੇ ਤਾਂ ਇਹਨਾਂ ਨੇ ਡੇਗ ਦਿੱਤੀ। ਤੇ ਇਸੇ ਕਰਕੇ ਜੇ ਤੁਸੀਂ ਦੇਖੋਗੇ, ਹਰਿਆਣੇ ਨੂੰ ਦੇਖੋ ਗੌਰ ਨਾਲ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਕਿ ਮੇਰੇ ਕੁਝ ਮਿੱਤਰ ਆ ਜਿਹੜੇ ਚਲੋ ਉੱਥੇ ਕਰ ਰਹੇ ਨੇ, ਵੱਖ-ਵੱਖ ਟੀਮਾਂ 'ਚ ਜਾਂ ਏਰੀਏ 'ਚ ਕੰਮ ਕਰ ਰਹੇ ਨੇ। ਉਹ ਕਹਿੰਦੇ ਕਿ ਇੰਨਾ ਖਰਚ ਹੋ ਰਿਹਾ ਇਲੈਕਸ਼ਨ 'ਚ ਕਿ ਗੱਲਾਂ ਹੀ ਗਾਂਹ ਦੀਆਂ ਨੇ।
ਹੂੰ। ਜੀ।
ਮੋਟਾ ਬਾਈ ਪੂਰਾ ਜ਼ੋਰ ਲਾ ਰਹੇ ਨੇ।
ਹੂੰ।
ਉਹਨੇ ਨਹੀਂ, ਉਹ ਹਾਰਦਾ ਹਾਲੇ ਤੇ ਮੋਟਾ ਬਾਈ ਪੂਰਾ ਕਾਇਮ ਆ।
ਕਾਇਮ ਹੈ ਜੀ।
ਹੁਣ ਜ਼ੋਰ ਕਿਉਂ ਲੱਗ ਰਿਹਾ? ਤੁਸੀਂ ਇੱਕ ਚੀਜ਼ ਅੱਜ ਨੋਟ ਹੋਰ ਕਰੋ ਕਿ ਮੋਟਾ ਬਾਈ ਨੇ ਬਿਆਨ ਦੇ ਦਿੱਤਾ ਕਿ ਯਾਰ ਤੇਰਾਂ ਕਰੋੜ ਕਿਸਾਨ ਆ, ਇੱਥੇ ਸਾਢੇ ਸੱਤ ਸੌ ਬੈਠਾ ਕਿਸਾਨ, ਸਾਰੇ ਕਿਸਾਨ ਕਿਵੇਂ ਹੋ ਗਏ?
ਹੂੰ।
ਮਤਲਬ ਪਹਿਲੀ ਵਾਰੀ ਅਮਿਤ ਸ਼ਾਹ ਬੋਲ ਰਹੇ ਨੇ ਕਿਸਾਨਾਂ ਤੇ ਸਿੱਧਾ।
ਪਹਿਲੀ ਵਾਰੀ, ਬਿਲਕੁਲ।
ਹਾਂਜੀ,
ਹੂੰ, ਨਹੀਂ ਤਾਂ ਲੁਕਮੀਆਂ ਲੁਕਮੀਆਂ ਜਿਹੀਆਂ ਗੱਲਾਂ ਹੀ ਮਾੜੀਆਂ ਮੋਟੀਆਂ ਕਰੀਆਂ ਉਹਨਾਂ ਨੇ।
ਬਿਲਕੁਲ। ਤੁਸੀਂ ਸਰਸੇ 'ਚ ਦੇਖੋ ਤਮਾਸ਼ਾ ਕੀ ਚੱਲਣ ਡਿਆ ਸਾਰਾ।
ਜੀ।